ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਆ ਭਰਾ, ਠੀਕ ਠਾਕ ਹੋ ਸਾਰੇ ਭਰਾ? ਆਪਾਂ ਨੂੰ ਦੇਖਣ ਵਾਲੇ Maan Goat Farm ਬਾਈ ਜੀ ਆਪਣੇ ਚੈਨਲ ਤੇ ਸਵਾਗਤ। ਹਾਂਜੀ ਬਾਈ, ਪਹਿਲਾਂ ਕਹਿੰਦਾ ਸਾਰੀ ਵੀਡੀਓ ਦੇਖ ਲਿਓ। ਕਹਿੰਦਾ ਇਹ ਆਪਾਂ ਸਾਰੀਆਂ ਕੰਮ ਦੀਆਂ ਗੱਲਾਂ ਕਰਨੀਆਂ ਤੁਹਾਡੇ ਨਾਲ। ਆਪਣੇ ਕਹਿੰਦਾ ਰੱਲੀ ਪਿੰਡ ਮਾਨਸਾ ਜ਼ਿਲ੍ਹਾ ਦੇ ਵਿੱਚ ਬਾਈ ਜੀ ਬੱਕਰਾ ਮੰਡੀ ਲੱਗੀ ਆ ਨਵੀਂ। ਬਾਈਆਂ ਨੇ ਕਹਿੰਦਾ ਮੰਡੀ ਲਾਈ ਆ, ਹਰ ਐਤਵਾਰ ਨੂੰ ਮੰਡੀ ਲੱਗਦੀ ਹੈਗੀ, ਹਰ ਐਤਵਾਰ ਤੇ ਹਰ ਮੰਗਲਵਾਰ। ਠੀਕ ਆ ਜੀ। ਵਪਾਰੀ ਭਰਾ, ਪਸ਼ੂ ਖਰੀਦਣ ਵਾਲੇ, ਵੇਚਣ ਵਾਲੇ ਬਾਈ ਜੀ ਉੱਥੇ ਕੇਰਾਂ ਜਾਓ ਤੁਸੀਂ, ਬਹੁਤ ਹੀ ਵਧੀਆ ਮੰਡੀ ਦਾ ਰਿਸਪੌਂਸ ਹੈਗਾ। ਤੇ ਬਾਈ ਜੀ ਉੱਥੇ ਕਹਿੰਦਾ ਖਾਸ ਆਪਣੇ ਰੋਟੀ ਦਾ ਪ੍ਰਬੰਧ, ਬੱਕਰੀਆਂ ਨੂੰ ਸੌਂ ਦਾ ਪ੍ਰਬੰਧ ਤੇ ਪਾਣੀ ਦਾ ਪ੍ਰਬੰਧ। ਤੇ ਬਾਈ ਕੋਈ ਐਂਟਰੀ ਫੀਸ ਨਹੀਂ ਹੈਗੀ, ਕੋਈ ਪਾਰਕਿੰਗ ਦੀ ਪਾਰਕਿੰਗ ਦੀ ਨਹੀਂ ਹੈਗੀ ਵੀ ਆਪਾਂ ਕੋਈ ਸਾਧਨ ਲੈ ਜਾਂਦੇ ਹਾਂ ਉਹਦਾ ਕੋਈ ਪੈਸਾ ਨਹੀਂ ਕੱਟਿਆ ਜਾਂਦਾ। ਬਸ ਉੱਥੇ ਬਾਈ ਜੀ ਇੱਕ ਰੂਲ ਹੈਗਾ, ਜਦੋਂ ਆਪਣਾ ਪਸ਼ੂ ਵਿਕ ਜਾਂਦਾ ਉਹ ਵੇਚਣ ਵਾਲੇ ਨੂੰ ਸੌ ਰੁਪਈਆ ਤੇ ਖਰੀਦਣ ਵਾਲੇ ਨੂੰ ਸੌ ਰੁਪਈਆ ਉਹਨਾਂ ਤੋਂ ਲੈਤਾ ਜਾਂਦਾ ਗਾ। ਠੀਕ ਆ ਬਾਈ, ਤੁਸੀਂ ਕਹਿੰਦਾ ਬਾਈਆਂ ਨੂੰ ਮੰਡੀ ਆਪਣੇ ਨਵੀਂ ਲਾਈ ਆ ਰੱਲੀ ਪਿੰਡ ਤੇ ਮਾਨਸਾ ਜ਼ਿਲ੍ਹਾ ਦੇ ਵਿੱਚ, ਤੁਸੀਂ ਨੇ ਬਾਈ ਕਹਿੰਦਾ ਬਾਈਆਂ ਨੂੰ ਵੱਧ ਤੋਂ ਵੱਧ ਸਪੋਰਟ ਕਰਨੀ ਆ, ਕਿਉਂ ਲਈ ਆਪਣੇ ਭਰਾਵਾਂ ਨੇ ਨਵਾਂ ਕੰਮ ਲੋਕਾਂ ਨੂੰ ਰੁਜ਼ਗਾਰ ਦਿੱਤਾ ਗਾ। ਜਿਹੜੇ ਆਪਣੇ ਬੇਰੁਜ਼ਗਾਰ ਆਪਣੇ ਭੈਣ ਭਰਾ ਨੇ ਸਾਰੇ ਬਾਈ, ਉਹਨਾਂ ਨੂੰ ਕਹਿੰਦਾ ਬਾਈਆਂ ਨੇ ਬਹੁਤ ਸੋਹਣਾ ਸਹਾਇਕ ਧੰਦੇ ਨਾਲ ਜੋੜਿਆ ਗਾ ਬੱਕਰੀਆਂ ਦੇ ਨਾਲ। ਤੇ ਬੱਕਰੀਆਂ, ਬੱਕਰੇ, ਭੇਡੂ, ਭੇਡਾਂ ਉੱਥੇ ਬਾਈ ਜੀ ਮੁਰਗੇ, ਕਬੂਤਰ ਸਾਰਾ ਉੱਥੇ ਵਿਕਣ ਵਾਸਤੇ ਆਉਂਦੇ ਜਾਨਵਰ। ਤੁਸੀਂ ਬਾਈ ਉੱਥੇ ਕੇਰਾਂ ਜਾਓ, ਵਿਜ਼ਿਟ ਕਰੋ ਤੇ ਪਸ਼ੂ ਲਓ ਤੇ ਖਰੀਦੋ, ਠੀਕ ਆ ਜੀ, ਤੇ ਵੇਚੋ। ਕੋਈ ਵੀ ਬੰਦਾ ਉੱਥੇ ਜਾ ਸਕਦਾ ਬਾਈ, ਕਿਸੇ ਨੂੰ ਕੋਈ ਬਾਨਾਗਿਰੀ ਨਹੀਂ ਹੈਗੀ। ਠੀਕ ਆ, ਬਾਈਆਂ ਦੀ ਵੱਧ ਤੋਂ ਵੱਧ ਸਪੋਰਟ ਕਰਨੀ ਆ। ਬਾਈਆਂ ਦਾ ਕਹਿੰਦਾ ਆਪਣੇ ਬੈਨਰ ਸਕਰੀਨ ਤੇ ਲਾਵਾਂਗੇ, ਬਾਈਆਂ ਨਾਲ ਗੱਲਬਾਤ ਤੁਸੀਂ ਸਾਰੀ ਲੋਕੇਸ਼ਨ ਬਾਈਆਂ ਨੂੰ ਫੋਨ ਲਾ ਕੇ ਪੁੱਛ ਲਿਓ। ਠੀਕ ਆ ਜੀ। ਬਾਈ ਆਪਾਂ ਨੇ ਕਹਿੰਦਾ ਬਾਈਆਂ ਨਾਲ ਵੱਧ ਚੜ੍ਹ ਕੇ ਸਾਥ ਦੇਣਾ, ਕਿਉਂ ਜੀ ਆਪਾਂ ਸਾਥ ਦੇਵਾਂਗੇ ਬਾਈ ਜੀ ਤਾਂ ਬਾਈਆਂ ਦਾ ਕੰਮ ਜਾ ਕੇ ਗਾਹਾਂ ਮੰਡੀ ਦਾ ਕੰਮ ਚੱਲਣਾ। ਠੀਕ ਆ, ਕਿਵੇਂ ਹੁਣ ਲੌਂਗੋਵਾਲ ਮੰਡੀ ਭਰਦੀ ਹੈ ਬਹੁਤ ਮਸ਼ਹੂਰ, ਐਵੇਂ ਉਹ ਮੰਡੀ ਮਸ਼ਹੂਰ ਕਰਨੀ ਆਪਾਂ ਨੇ। ਠੀਕ ਆ ਜੀ, ਆਪਾਂ ਤੁਹਾਡੇ ਭੈਣ ਭਾਈਆਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਨੇ ਕੰਮ ਸਟਾਰਟ ਕਰਨਾ ਗਾ। ਇਹ ਆਪਣੀ ਬਾਈ ਜੀ ਤੁਸੀਂ ਨਾ ਵੀਡੀਓ ਗਾਹਾਂ ਦੀ ਗਾਹਾਂ ਗਰੁੱਪਾਂ ਦੇ ਵਿੱਚ ਵੀ ਪਾਉਣੀ ਆ, ਸ਼ੇਅਰ ਕਰਨੀ ਆ ਤੇ ਸਬਸਕ੍ਰਾਈਬ ਕਰਨਾ। ਠੀਕ ਆ ਜੀ। ਵੀ ਜੋ ਇਹ ਕਿਸੇ ਵਪਾਰੀ ਦੇ ਆਪਣੇ ਬੱਕਰੀ ਪਾਲਣ ਦੇ, ਕੋਈ ਬੱਕਰੀਆਂ ਫਾਰਮ ਵਾਲੇ ਦੇ ਬਾਈ ਦੇ ਕਹਿੰਦਾ ਵੀਡੀਓ ਲਵੇ ਵਗ ਜੇ ਵੀ ਬਾਈ ਕਹਿੰਦਾ ਉਹਨਾਂ ਨਾਲ ਬਾਈ ਕਨੈਕਟ ਕਰ ਰਹੇ। ਰੱਲੀ ਪਿੰਡ, ਦੁਬਾਰਾ ਦੱਸ ਦਿੰਦੇ ਆ, ਰੱਲੀ ਪਿੰਡ ਦੇ ਵਿੱਚ ਤੇ ਮਾਨਸਾ ਜ਼ਿਲ੍ਹਾ, ਉੱਥੇ ਬੁਢਲਾਡੇ ਤੋਂ ਥੋੜ੍ਹੀ ਦੂਰ ਬਾਈ ਜੀ ਕਹਿੰਦਾ ਇਹ ਮੰਡੀ ਲੱਗਦੀ ਹੈਗੀ। ਬਹੁਤ ਹੀ ਵਧੀਆ ਬੰਦੇ ਨੇ, ਬਹੁਤ ਸੁਭਾਅ ਦੇ ਠੀਕ ਵਾ ਠੀਕ ਠਾਕ ਨੇ ਪੂਰੇ ਬੰਦੇ। ਤੁਸੀਂ ਜਾਓ ਬਾਈ ਜੀ, ਉਹਨਾਂ ਨਾਲ ਗੱਲਬਾਤ ਕਰੋ, ਵਿਜ਼ਿਟ ਕਰੋ ਉਹਨਾਂ ਨਾਲ ਤੇ ਉੱਥੇ ਬਾਈ ਜੀ ਉਹਨਾਂ ਨਾਲ ਪਤਾ ਲੱਗਦਾ ਮਿਲ ਵਰਤ ਕੇ ਆਪਾਂ। ਬਾਕੀ ਬਾਕੀ ਕਹਿੰਦਾ ਬਾਈ ਜੀ ਤੁਹਾਨੂੰ ਐਤਵਾਰ ਨੂੰ ਜਾ ਕੇ ਆਪਾਂ ਬਾਈਆਂ ਨਾਲ ਗੱਲਬਾਤ ਕਰਾਵਾਂਗੇ। ਹਰ ਐਤਵਾਰ ਮੰਡੀ ਲੱਗਦੀ ਹੈ, ਹਰ ਮੰਗਲਵਾਰ। ਠੀਕ ਆ ਜੀ, ਕਿਸੇ ਤਰ੍ਹਾਂ ਦਾ ਵੀ ਉੱਥੇ ਵਪਾਰੀ ਵੇਚਣ ਖਰੀਦਣ ਵਾਲਾ ਜਾ ਸਕਦਾ। ਧੰਨਵਾਦ। ਵੀਡੀਓ ਗਾਹਾਂ ਦੀ ਗਾਹਾਂ ਸ਼ੇਅਰ ਕਰ ਦਿਓ, ਲਾਈਕ ਤੇ ਕਮੈਂਟ ਕਰ ਦਿਓ। ਧੰਨਵਾਦ।